ਲੋਕ ਸਭਾ ਚੋਣਾਂ ਦੇ ਚੱਲਦੇ ਲੁਧਿਆਣੇ ਤੋਂ ਲੋਕ ਸਭਾ ਉਮੀਦਵਾਰ ਅਸ਼ੋਕ ਪਰਾਸਰ ਪੱਪੀ ਦੇ ਹੱਕ ਵਿੱਚ ਜਗਰਾਉਂ ਵਿਖੇ ਰੋਡ ਸ਼ੋਅ ਕੱਢਿਆ ਗਿਆ। ਇਸ ਮੌਕੇ ਜਿੱਥੇ ਪਿੰਡਾਂ ਵਿੱਚੋਂ ਨੌਜਵਾਨ ਵੱਡੀ ਗਿਣਤੀ ਵਿੱਚ ਪਹੁੰਚੇ, ਉੱਥੇ ਹੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਅਤੇ ਕਿਸਾਨਾਂ ਵੱਲੋਂ C M ਮਾਨ ਦਾ ਕਾਲੀਆਂ ਝੰਡੀਆਂ ਦੇ ਨਾਲ ਸਰਕਾਰ ਵਿਰੋਧੀ ਬੈਨਰ ਦਿਖਾ ਕੇ ਵਿਰੋਧ ਕੀਤਾ ਗਿਆ। ਭਾਵੇਂ ਕਿ ਪੁਲਿਸ ਵੱਲੋਂ ਇਹਨਾਂ ਨੂੰ ਧੱਕੇ ਨਾਲ ਰੋਕਿਆ ਗਿਆ ਤੇ ਇਹਨਾਂ ਦੀਆਂ ਝੰਡੀਆਂ ਤੇ ਬੈਨਰ ਖੋਹ ਲਏ ਗਏ ਨੇ। ਮਜ਼ਦੂਰ ਤੇ ਕਿਸਾਨ ਆਗੂਆਂ ਨੇ ਇਸ ਮੌਕੇ ਆਪਣੇ ਦੁੱਖੜੇ ਰੋਂਦੇ ਹੋਏ ਕਿਹਾ ਕਿ ਸਰਕਾਰ ਨੇ ਆਪਣਾ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਅਤੇ ਉਹਨਾਂ ਨੇ ਹੁਣ ਤੱਕ ਸਿਰਫ ਲਾਰੇ ਹੀ ਦਿੱਤੇ ਨੇ, ਜਿਸ ਕਰਕੇ ਅੱਜ ਮੁੱਖ ਮੰਤਰੀ ਦਾ ਵਿਰੋਧ ਕਰ ਰਹੇ ਹਾਂ। ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ।
ਮੀਟਿੰਗ ਦਾ ਸਮਾਂ ਨਾ ਦੇਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਤੇ ਪੇਂਡੂ ਮਜ਼ਦੂਰਾਂ ਨੂੰ ਮੀਟਿੰਗ ਦਾ ਸਮਾਂ ਨਾ ਦੇਣ ਵਾਲਾ ਭਗਵੰਤ ਮਾਨ ਮੁਰਦਾਬਾਦ। ਜੀ ਭਗਵੰਤ ਮਾਨ ਜਿਹੜਾ ਦਲਿਤਾਂ ਦੀਆਂ ਵੋਟਾਂ ਦੇ ਨਾਲ ਸੱਤਾ 'ਚ ਆਇਆ, ਮੁੱਖ ਮੰਤਰੀ ਬਣਿਆ। ਜਦੋਂ ਦਾ ਇਹ ਮੁੱਖ ਮੰਤਰੀ ਬਣਿਆ, ਸਾਡੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਨੂੰ, ਦਲਿਤਾਂ ਨੂੰ ਨੌ ਵਾਰ ਮੀਟਿੰਗ ਦਾ ਸਮਾਂ ਦਿੱਤਾ, ਨੌ ਵਾਰ, ਤੇ ਹਰੇਕ ਮੀਟਿੰਗ ਦੇ ਵਿੱਚ ਚੰਡੀਗੜ੍ਹ ਹੁੰਦਾ ਹੋਇਆ ਵੀ ਇਨਕਾਰ ਕਰ ਦਿੰਦਾ ਵੀ ਮੈਂ ਬਾਹਰ ਆ। ਸਾਡਾ ਖਰਚਾ ਹੋ ਜਾਂਦਾ, ਗਰੀਬ ਆਦਮੀ ਆ, ਮਜ਼ਦੂਰ, ਭਾੜਾ ਕਿਰਾਇਆ ਖਰਚ ਕੇ ਜਾਂਦੇ ਆ, ਪਰ
ਤੁਸੀਂ ਸਾਈਡ ਤੇ ਹੋ।
ਕੀ ਮੰਗ ਕਰਦੇ ਆ?
ਇਹ ਮਿਲਦਾ ਨੀਗਾ।
ਕੀ ਮੰਗ ਕਰਦੇ ਆ?
ਸਾਡੇ ਮਾਮਲੇ ਮਸਲੇ ਬਹੁਤ, ਜਿਹੜੇ ਗਰੀਬ ਵਰਗ ਆ ਜੀ, ਬਹੁਤ ਅਹਿਮ ਮਾਮਲੇ ਆ ਸਾਡੇ। ਦੇਖੋ, ਇੱਕ ਤਾਂ ਇਹਨੇ ਜਿਹੜੀ ਕਣਕ ਮਿਲਦੀ ਸੀਗੀ ਪੰਜਾਬ ਵਾਲੀ ਕਣਕ ਬੰਦ ਕਰਤੀ ਜਿਹੜੀ ਡਿਪੂਆਂ ਤੇ ਆਉਂਦੀ ਸੀ। ਦੂਜਾ, ਜਿਹੜੇ ਮਜ਼ਦੂਰਾਂ ਦੇ ਬਿਜਲੀ ਦੇ ਬਿੱਲ ਸੀਗੇ, ਉਹਨਾਂ ਦੀ ਮਾਫੀ ਕੱਟ ਕੇ ਜਨਰਲ ਚ ਕਰਤੀ, ਜਿਹੜੀ ਐਸਸੀ ਵਰਗ ਦੇ ਤੌਰ ਤੇ ਮਿਲਦੀ ਸੀ ਉਹ ਕੱਟਤੀ। ਇਹ ਬਿੱਲ ਆ ਜਿਹੜੇ ਮਜ਼ਦੂਰਾਂ ਨੂੰ ਵੀਹ ਹਜ਼ਾਰ, ਇੱਕ ਮਿੰਟ ਜੀ, ਇੱਕ ਮਿੰਟ, ਇਸ ਤਰ੍ਹਾਂ ਬਿੱਲ ਆ ਤੇ ਜਾ ਕੇ ਦੇਖ ਲਓ।
ਹੁਣ ਹੁਣ ਅੱਜ ਇੱਥੇ ਵਿਰੋਧ ਕਿਉਂ ਕਰ ਰਹੇ ਆ?
ਅਸੀਂ ਵਿਰੋਧ ਕਰਦੇ ਜਦੋਂ ਸਾਡੀ ਗੱਲ ਹੀ ਨਹੀਂ ਸੁਣਦਾ, ਫਿਰ ਐਂ ਸੁਣਾਉਣੀ ਆ ਅਸੀਂ।
ਪਲਾਟਾਂ ਦੇ ਮਾਮਲੇ, ਜਿਹੜੇ ਲਾਲ ਲਕੀਰ ਦੇ ਅੰਦਰ ਆ, ਉਹਨਾਂ ਦੀਆਂ ਰਜਿਸਟਰੀਆਂ ਦੇ ਮਾਮਲੇ, ਇਹ ਸਾਰਾ ਕੁਝ ਮੰਨ ਕੇ ਤੇ ਉਹ
ਪ੍ਰਧਾਨ ਪ੍ਰਧਾਨ ਜੀ ਨੇ ਕੋਈ ਵਾਅਦਾ ਕੋਈ ਪੂਰਾ ਹੋਇਆ ਸਰਕਾਰ ਵੱਲੋਂ ਮਜ਼ਦੂਰਾਂ ਦਾ ਜਿਹੜੇ ਕੀਤੇ ਸੀਗੇ?
ਸਾਡੇ ਨਾਲ ਕੋਈ ਵਾਅਦਾ ਨਹੀਂ ਵੀ ਪੂਰਾ ਹੋਇਆ।
ਹਾਂਜੀ।
ਜੋ ਕਹਿੰਦੇ ਸੀਗੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਉਹ ਹਜ਼ਾਰ ਰੁਪਇਆ ਵੀ ਭੱਤਾ ਦੇਣਾ ਜਿਹੜੀ ਬਾਲਗ ਔਰਤ ਨੂੰ, ਉਹ ਹਜੇ ਤੱਕ ਪੂਰਾ ਨਹੀਂ ਕੀਤਾ।
ਜੀ ਜੀ ਜੀ।
ਜਿਹੜਾ ਇਹ ਇਸ਼ਤਿਹਾਰ ਲਾਏ ਆ ਬੜੇ ਬੜੇ ਕਰੋੜਾਂ ਰੁਪਏ ਖਰਚ ਕੇ, ਦਲਿਤਾਂ ਦੇ ਘਰਾਂ 'ਚ ਬਿੱਲ ਆਏ ਆ ਜੀ, ਜਰਨਲ 'ਚ ਪਾ ਕੇ ਹਜ਼ਾਰਾਂ ਰੁਪਏ ਬਿੱਲ ਆਏ ਆ, ਕੱਟੇ ਹੋਏ ਆ ਕਨੈਕਸ਼ਨ। ਕੌਂਕੀ ਜਾ ਕੇ ਦੇਖ ਲਓ, ਰਸੂਲਪੁਰ ਦੇਖ ਲਓ, ਮੱਲੇ ਦੇਖ ਲਓ, ਨੇੜੇ ਨੇੜੇ ਪਿੰਡਾਂ ਸਾਰੇ।
ਪੰਜਾਬ 'ਚ ਬਹੁਤ ਥਾਂ ਤੇ ਕੱਟੇ ਹੋਏ ਆ।